ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਦੀਆਂ ਹਦਾਇਤਾਂ ਤੇ ਅਤੇ ਮਾਨਯੋਗ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਦੀਆਂ ਹਦਾਇਤਾਂ ਤੇ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਆਪਣੀ ਜੰਗ ਛੇੜੀ ਹੋਈ ਹੈ। ਅ, ਉਹਦੀ ਲੜੀ ਵਿੱਚ ਇੱਕ cross border narco terror module bust ਹੋਇਆ। ਇੱਕ ਅ, ਬਤਾਲੀ ਨੰਬਰ ਮੁਕੱਦਮਾ ਦਰਜ ਹੋਇਆ ਸੀ। ਜੋਬਨ ਜੋਬਨ ਲੜਕਾ ਫੜਿਆ ਗਿਆ ਸੀਗਾ ਸੱਤ ਤਰੀਕ ਨੂੰ, ਉੱਥੋਂ ਦੋ ਸੌ ਨੱਬੇ ਗ੍ਰਾਮ ਹੀਰੋਇਨ ਮਿਲੀ ਸੀਗੀ। ਉਹਦੀ ਲੜੀ ਵਿੱਚ ਫਿਰ ਇੱਕ ਅ, ਜਿਵੇਂ ਪਹਿਲਾਂ ਵੀ ਸੀਪੀ ਸਾਹਿਬ ਨੇ ਤੁਹਾਨੂੰ ਬਰੀਫ ਕੀਤਾ ਸੀਗਾ, ਇੱਕ ਕਰਨਦੀਪ ਯਾਦਵ ਹੈ, ਮੁਕੇਸ਼ ਯਾਦਵ ਔਰ ਸਾਜਨ ਸਿੰਘ, ਇਹ ਖੰਡਵਾਲਾ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਬਿਹਾਰ ਤੋਂ ਨੇਪਾਲ ਭੱਜਣ ਦੀ ਫਿਰਾਕ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਨੂੰ ਵੀ ਬੜੀ ਮਿਹਨਤ ਨਾਲ ਪੁਲਿਸ ਨੇ ਫੜਿਆ ਸੀਗਾ। ਔਰ ਇਹ ਉਸ ਤੋਂ ਬਾਅਦ ਇੱਕ ਗੁਰਬਖਸ਼ ਸਿੰਘ, ਉਹ ਵੀ ਇਹਨਾਂ ਦਾ ਸਾਥੀ ਫੜਿਆ ਗਿਆ ਸੀਗਾ। ਔਰ ਅਠਾਰਾਂ ਤਰੀਕ ਨੂੰ ਕਰਨਦੀਪ ਯਾਦਵ ਹੈਗਾ, ਇਹਦੇ ਕੋਲ ਇੱਕ ਕਿਲੋ ਹੀਰੋਇਨ ਰਿਕਵਰ ਹੋਈ ਹੈ ਔਰ ਇੱਕ ਪਿਸਟਲ ਬੱਤੀ ਬੋਰ ਦਾ ਦੋ ਰਾਉਂਡ ਉਹ ਰਿਕਵਰ ਕੀਤੇ ਨੇ। ਔਰ ਇਹ ਜਿਹੜੀ ਸਾਰੀ ਕਾਰਵਾਈ ਹੋਈ ਹੈ, ਏਸੀਪੀ ਵੈਸਟ ਸ਼ਿਵਦਰਸ਼ਨ ਸਿੰਘ ਔਰ ਐਸਐਚਓ ਛੇਹਰਟਾ ਵਿਨੋਦ ਕੁਮਾਰ, ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ। ਔਰ ਇਹ ਜਿਹੜਾ ਮੋਡਿਊਲ ਹੈਗਾ, ਇਹ ਪਾਕਿਸਤਾਨ ਬਾਰਡਰ ਜਿਹੜਾ ਹੈਗਾ ਰਮਦਾਸ ਔਰ ਡੇਰਾ ਬਾਬਾ ਨਾ- ਨਾਨਕ ਸਾਈਡ, ਉੱਥੋਂ ਇਹ ਪਾਕਿਸਤਾਨ ਲਿੰਕ ਸੀਗਾ। ਡਰੋਨ ਦੇ ਰਾਹੀਂ ਸਾਰਾ ਕੁਝ ਆਉਂਦਾ ਸੀਗਾ। ਔਰ ਇਹ ਜਿਹੜਾ ਅਹ, ਜਿਹੜਾ ਕਰਨ ਯਾਦਵ ਹੈਗਾ, ਸਟਿਲ ਔਨ ਰਿਮਾਂਡ ਹੈ। ਬਾਕੀ ਫਰਦਰ ਇਹਦੀ ਪੁੱਛਗਿੱਛ ਚੱਲ ਰਹੀ ਹੈ। ਔਰ ਇਸੇ ਤਰ੍ਹਾਂ ਇੱਕ ਹੋਰ ਕੇਸ ਹੈਗਾ ਕੈਂਟ ਥਾਣੇ ਵਿੱਚ, ਇੱਕ ਮੰਗਲ ਸਿੰਘ ਨਾਂ ਦਾ ਵਿਅਕਤੀ ਹੈਗਾ, ਉਹ ਮਾਹਵਾ ਪਿੰਡ ਥਾਣਾ ਘਰਿੰਡਾ ਦਾ ਰਹਿਣ ਵਾਲਾ ਹੈਗਾ। ਉਹਦੇ ਕੋਲੋਂ ਵੀ ਇੱਕ ਕਿਲੋ ਦਸ ਗ੍ਰਾਮ ਹੈਰੋਇਨ ਮਿਲੀ ਹੈ। ਇੰਸਪੈਕਟਰ ਨੀਰਜ ਕੁਮਾਰ ਜਿਹੜੇ ਕੈਂਟ ਥਾਣੇ ਲੱਗੇ ਨੇ, ਗਵਾਲ ਮੰਡੀ ਤੋਂ ਇਹਨੂੰ ਗ੍ਰਿਫਤਾਰ ਕੀਤਾ ਹੈ ਔਰ ਇਹ ਇਹਨੂੰ ਅਸੀਂ ਰਿਮਾਂਡ ਲੈ ਕੇ ਥੋਰਲੀ ਪੁੱਛਗਿੱਛ ਕਰ ਰਹੇ ਹਾਂ ਔਰ ਬੈਕਵਰਡ ਫਾਰਵਰਡ ਲਿੰਕੇਜ ਸਾਰੇ ਪਤਾ ਕਰਾਂਗੇ। ਤੇ ਜਿਹੜੇ ਦੋ ਦੋ ਕਿਲੋ ਦਸ ਗ੍ਰਾਮ ਹੀਰੋਇਨ ਮਿਲੀ ਹੈ ਔਰ ਇੱਕ ਪਿਸਟਲ ਹੈ, ਬਹੁਤ ਵਧੀਆ ਅਚੀਵਮੈਂਟ ਹੈ। ਏਸੀਪੀ ਵੈਸਟ ਉਹਨਾਂ ਦੀ ਨਿਗਰਾਨੀ 'ਚ ਸਾਰੀ ਕੀਤੀ ਗਈ ਹੈ। ਔਰ ਇਹ ਮਾਨਯੋਗ ਸ਼੍ਰੀ ਅ, ਗੁਰਪ੍ਰੀਤ ਸਿੰਘ ਜੀ ਭੁੱਲਰ, ਕਮਿਸ਼ਨਰ ਅੰਮ੍ਰਿਤਸਰ, ਉਹਨਾਂ ਦੀ ਹਦਾਇਤਾਂ ਤੇ ਜਿਹੜੀ ਲਗਾਤਾਰ ਕਾਰਵਾਈ ਜਾਰੀ ਹੈ, ਅਜਿਹੇ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਰਹੇਗੀ। ਹੋਰ ਵੀ ਜਿਹੜਾ ਇਸ ਤਰ੍ਹਾਂ ਦਾ ਨੈਟਵਰਕ ਹੈਗਾ, ਉਹਨੂੰ ਬ੍ਰੇਕ।